ਦੇਖੋ, ਕਮੇਟੀ ਵਾਲਿਆਂ ਦੇ ਤਾਂ ਕਿਸੇ ਦੇ ਰੱਬ ਯਾਦ ਹੈ ਹੀ ਨਹੀਂ, ਨਾ ਕੋਈ ਨਿਤਨੇਮ ਆ ਤੇ ਨਾ ਕੋਈ ਉਹਨਾਂ ਦੀ ਮਰਿਆਦਾ ਆ।
ਉਹਦਾ ਪਾਵਰ ਤੇ ਇੱਕ ਪੈਸਾ ਬਸ ਆਹੀ ਹੈ।
ਉਹ ਤਾਂ ਇੱਕ ਆਉਂਦੇ ਵੀ ਹਾਂ ਇਹ gurdwara ਸਾਡਾ ਆ।
ਜੀ।
ਇਹ ਕਿਹਦਾ gurdwara ਜੀ? ਕਮੇਟੀ ਦਾ gurdwara ਹੈ। ਇਹ gurdwara ਇਹ ਸ਼੍ਰੋਮਣੀ ਕਮੇਟੀ ਦਾ gurdwara.
ਹੂੰ।
ਇਹ gurdwara ਕਿਹਦਾ? ਇਹ ਫਲਾਣੇ ਸੰਤਾਂ ਦਾ gurdwara. ਤੇ guru ਦਾ ਤਾਂ ਹੈ ਹੀ ਨਹੀਂ ਕੋਈ। ਜਾਣਾ ਤਾਂ ਆਪਾਂ guru ਕੋਲੇ ਆ।
ਜੀ।
ਹੁਣ ਜੇ ਸੰਤਾਂ ਦੇ ਗੁਰਦੁਆਰੇ ਜਾਵਾਂਗੇ ਤੇ ਸੰਤਾਂ ਦੀ ਮਰਿਆਦਾ ਥੱਲੇ ਜਾ ਕੇ ਬਹਿਣਾ ਪਊਗਾ, ਕਮੇਟੀ ਦੇ ਜਾਵਾਂਗੇ ਤੇ ਕਮੇਟੀ ਦੀ ਮਰਿਆਦਾ ਨਾਲ ਬਣ ਜਾਂਦਾ।
ਹੂੰ।
ਦੇਖੋ, ਤੁਸੀਂ ਆਪਣੀ ਥਾਲ ਲੈ ਜਾਓ, ਥਾਲ 'ਚ ਫੁੱਲ ਰੱਖੋ, ਚਾਵਲ ਰੱਖੋ, ਲੱਡੂ ਰੱਖੋ, ਮਠਿਆਈ ਰੱਖੋ, ਭੋਗ ਪ੍ਰਸ਼ਾਦ, ਕੜਾਹ ਪ੍ਰਸ਼ਾਦ ਰੱਖ ਲਓ। ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪੂਜਾ ਕਰਨ ਦਾ ਉਹ ਬਣਾਓ ਸਿਸਟਮ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ guru ਦੀ ਪੂਜਾ ਕਰਨੀ ਆ, guru ਨੂੰ ਅਰਪਣ ਕਰੋ।
ਜੀ।
ਜਾਂ ਦੇਖ ਲਓ ਵੀ ਤੁਹਾਡੇ ਸਮੇਤ ਤੁਹਾਡਾ ਥਾਲ ਚੱਕ ਕੇ ਬਾਹਰ ਮਾਰਨਗੇ।
ਹੂੰ।
ਜਾਂ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ।
ਪੂਜ ਕਰਾਂ।
ਫਿਰ ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ, ਪੂਜਾ ਅਕਾਲ ਦੀ।
ਅਕਾਲ।
ਤੇ ਪੂਜਾ ਕੀ ਅਕਾਲ ਦੀ, ਕੀ ਕਰਦੇ ਨੇ? ਉਹ ਤਾਂ ਦੋ ਫੁੱਲ ਵੀ ਨਹੀਂ ਚੜਾਉਂਦੇ ਅਕਾਲ ਪੁਰਖ ਨੂੰ। ਅਕਾਲ ਪੁਰਖ ਨੂੰ ਤਾਂ ਅਸੀਂ ਕੜਾਹ ਪ੍ਰਸ਼ਾਦ ਦੀ ਬੁਰਕੀ ਨਹੀਂ ਦੇ ਕੇ ਰਾਜੀ ਵੀ ਲਓ ਇਹ ਅਕਾਲ ਪੁਰਖ ਪ੍ਰਮਾਤਮਾ, ਆਹ ਕੜਾਹ ਪ੍ਰਸ਼ਾਦ ਤੁਹਾਡੇ ਵਾਸਤੇ ਹੀ, ਤੁਸੀਂ ਵੀ ਇਹ ਪ੍ਰਵਾਨ ਕਰ ਲਓ।
ਹੂੰ।